ਦਿਲ ਦੇ ਵਿੱਚ ਜਜ਼ਬਾ ਤੇ ਜਨੂਨ ਹੋਵੇ ਤੇ ਮਿਹਨਤ ਜਿਹੜਾ ਹੈਗਾ ਕਰਕੇ ਬੰਦਾ ਕਿਤੇ ਵੀ ਪਹੁੰਚ ਸਕਦਾ, ਆਪਣੀ ਮੰਜ਼ਿਲ ਜਿਹੜਾ ਹੈਗਾ ਹਾਸਿਲ ਕਰ ਸਕਦਾ।
ਹਾਂਜੀ, ਫੀਮੇਲ ਮੈਂ ਫਸਟ ਇੰਡੀਅਨ ਟਰੱਕ ਡਰਾਈਵਰ ਹਾਂ spain ਦੇ ਵਿੱਚ। ਮੇਰੇ ਤੋਂ ਪਹਿਲਾਂ ਕੋਈ ਵੀ Indian female truck driver Spain 'ਚ ਨਹੀਂ ਸੀਗਾ। ਕਿਉਂਕਿ ਉੱਥੇ ਦੀ ਜਿਹੜੀ ਸਪੈਨਿਸ਼ ਲੈਂਗੁਏਜ ਹੈ, ਉਹ ਥੋੜ੍ਹੀ ਮੁਸ਼ਕਿਲ ਹੈ ਆਪਣੇ ਲੋਕਾਂ ਵਾਸਤੇ ਸਮਝਣੀ ਅਤੇ ਪੜ੍ਹਨਾ ਅਤੇ ਉਸਨੂੰ ਟਰਾਂਸਲੇਟ ਕਰਨਾ ਪੰਜਾਬੀ 'ਚ। ਅਤੇ ਉੱਥੇ ਦੇ ਜਿਹੜੇ ਲਾਈਕ ਲੋਕ ਨੇ, ਉਹਨਾਂ ਲਈ, ਨੌਜਵਾਨਾਂ ਵਾਸਤੇ ਟਰੱਕਿੰਗ ਦੀ ਫੀਲਡ ਤਾਂ ਬਹੁਤ ਅੱਛੀ ਹੈ, ਲੇਕਿਨ ਉਹਨਾਂ ਨੂੰ ਸਮਝਾਉਣ ਵਾਲਾ ਕੋਈ ਨਹੀਂ ਸੀ। ਕਿਉਂਕਿ ਮੈਂ ਚਾਹੁੰਦੀ ਹਾਂ ਕਿ ਪਾਕਿਸਤਾਨੀ ਕਮਿਊਨਿਟੀ ਜੋ ਉਰਦੂ ਪੰਜਾਬੀ ਬੋਲਦੀ ਹੈ ਅਤੇ ਇੰਡੀਅਨ ਕਮਿਊਨਿਟੀ ਵੀ ਜੋ ਉਰਦੂ ਪੰਜਾਬੀ ਬੋਲਦੀ ਆ, ਉਹਨਾਂ ਨੂੰ ਇੱਕ ਕਰਕੇ ਆਪਾਂ ਇਕੱਠੇ ਪੜ੍ਹਾਉਂਦੇ ਹਾਂ ਉੱਥੇ। ਅਤੇ ਸਾਡੇ ਨਾਲ ਬਹੁਤ ਸਾਰੇ ਪੰਜਾਬੀ ਪਾਕਿਸਤਾਨੀ ਭੈਣ ਭਰਾ ਵੀ ਪੜ੍ਹਦੇ ਨੇ ਅਤੇ ਇੰਡੀਅਨ ਭੈਣ ਭਰਾ ਵੀ ਪੜ੍ਹਦੇ ਨੇ।
ਫਿਰ ਤਾਂ ਜਿਨ੍ਹਾਂ ਨੂੰ ਉੱਧਰਲੀ ਲੈਂਗੁਏਜ ਨਹੀਂ ਆਉਂਦੀ, ਉਹ ਤਾਂ ਕਹਿੰਦੇ ਸਾਡੇ ਲਈ ਤਾਂ ਇੱਕ ਤੋਹਫਾ ਹੀ ਹੈ।
ਹਾਂਜੀ, ਬਿਲਕੁਲ। ਮੁਸ਼ਕਿਲ ਸੀਗਾ ਬਹੁਤ, ਪਰ ਹੁਣ ਬਹੁਤ ਆਸਾਨੀ ਪੈਦਾ ਹੋ ਗਈ, ਕਿਉਂਕਿ ਅਸੀਂ ਹਿੰਦੀ ਵਿੱਚ, ਪੰਜਾਬੀ 'ਚ, ਉਰਦੂ 'ਚ, ਇੰਗਲਿਸ਼ ਵਿੱਚ, ਸਾਰੀਆਂ ਬੋਲੀਆਂ 'ਚ ਉਹਨਾਂ ਨੂੰ ਸਮਝਾਉਂਦੇ ਹਾਂ, ਟਰਾਂਸਲੇਟ ਕਰਦੇ ਹਾਂ ਉਹਨਾਂ ਚੀਜ਼ਾਂ ਨੂੰ। ਨਵਾਂ ਆਪਾਂ ਜਾਂਦੇ ਹਾਂ, ਹਰ ਇੱਕ ਉਸ ਕੁੜੀ ਲਈ ਜਿਹੜਾ ਵਿਆਹ ਕਿਸੇ ਵੀ ਯੂਰਪ ਦੀ ਕੰਟਰੀ 'ਚ ਹੁੰਦਾ, ਸਿਰਫ spain ਨਹੀਂ, ਫਰਾਂਸ, ਜਰਮਨ, ਇਟਲੀ, ਕਿਤੇ ਵੀ ਹੁੰਦਾ, ਉਹਦੇ ਲਈ ਉਹ ਬੋਲੀ ਸਿੱਖਣੀ ਪੈਂਦੀ ਹੈ। ਅਤੇ ਔਰਤਾਂ ਘਰਾਂ 'ਚ ਹੀ ਰਹਿ ਜਾਂਦੀਆਂ, ਉਹ ਸਿੱਖ ਨਹੀਂ ਪਾਉਂਦੀਆਂ। ਔਰ ਉਹ ਇਹ ਲੱਗਦਾ ਕਿ ਆਪਾਂ ਪੜ੍ਹੇ ਲਿਖੇ ਹਾਂ, ਬਾਹਰ ਲੇਬਰ ਕਿੱਦਾਂ ਕਰੀਏ? ਫਿਰ ਸ਼ੁਰੂਆਤੀ ਦਿਨਾਂ 'ਚ ਲੇਬਰ ਕੀਤੀ, ਉੱਥੇ ਬਹੁਤ ਕੁਝ ਸਿੱਖਣ ਨੂੰ ਮਿਲਿਆ।
ਉੱਧਰਲੀ ਲੈਂਗੁਏਜ ਸਿੱਖਣਾ, ਫਿਰ ਡਰਾਈਵਿੰਗ ਸਿੱਖਣੀ ਹੈ ਨਾ, ਤੇ ਮੈਨੂੰ ਲੱਗਦਾ ਹੁਣ ਆਸਾਨ ਹੋ ਗਿਆ ਹੋਊ ਉਹਨਾਂ ਲਈ ਤਾਂ, ਕਿਉਂਕਿ ਉਹਨਾਂ ਨੂੰ ਆਪਣੀ ਭਾਸ਼ਾ ਦੇ ਵਿੱਚ ਹੀ ਡਰਾਈਵਿੰਗ ਦੇ ਸਾਰੇ ਉੱਥੇ ਰੂਲਸ ਰੈਗੂਲੇਸ਼ਨ ਜਿਹੜੇ ਵੀ ਹੈ, ਨਿਯਮ ਨੇ ਟ੍ਰੈਫਿਕ ਦੇ, ਉਹ ਸਾਰੇ ਸਮਝ ਆਉਂਦੇ ਹਨ।
ਹਾਂਜੀ, ਦੋ ਤਰ੍ਹਾਂ ਦੇ ਪੇਪਰ ਹੁੰਦੇ ਆ। ਪਹਿਲਾਂ ਥਿਊਰੀ ਦਾ ਇੱਕ ਐਗਜ਼ਾਮ ਹੁੰਦਾ ਆ, ਉਹ ਅਸੀਂ ਸਮਝਾਉਂਦੇ ਹਾਂ, ਉਹ ਪੇਪਰ ਦੇਣ ਜਾਂਦੇ ਨੇ। ਉਸ ਤੋਂ ਬਾਅਦ ਪ੍ਰੈਕਟੀਕਲੀ ਗੱਡੀ ਚਲਾਉਣ ਦਾ ਐਗਜ਼ਾਮ ਹੁੰਦਾ, ਫਿਰ ਉਹ ਕਰਦੇ ਨੇ, ਤਾਂ ਉਹ ਪੇਪਰ ਪਾਸ ਕਰਕੇ ਆਪਾਂ ਡਰਾਈਵਿੰਗ ਲਾਇਸੈਂਸ ਕਰ ਸਕਦੇ ਹਾਂ। ਸਾਡੇ ਬੱਚੇ ਨੇ ਜਨਮ ਲਿੱਤਾ ਜਦੋਂ, ਤੇ ਸਾਨੂੰ ਇਸ ਡਾਕੂਮੈਂਟ ਦੀ ਬਹੁਤ ਜ਼ਿਆਦਾ ਲੋੜ ਪਈ, ਹੋਸਪਿਟਲ ਆਉਣਾ ਜਾਣਾ, ਟਰਾਂਸਪੋਰਟੇਸ਼ਨ। ਉਦੋਂ ਇੰਨੀ ਜ਼ਿਆਦਾ ਟੈਕਸੀ ਫੈਸਿਲਿਟੀ ਨਹੀਂ ਸੀ। ਉਦੋਂ ਮਹਿਸੂਸ ਹੋਇਆ ਵੀ ਜੇਬ 'ਚ ਪੈਸੇ ਹੈਗੇ ਆ, ਗੱਡੀ ਵੀ ਹੈਗੀ ਆ, ਪਰ ਚਲਾਉਣ ਵਾਸਤੇ ਪੇਪਰ ਹੈ ਨਹੀਂ।
ਰੂਲਸ 2024 ਜਿਹੜਾ ਹੈਗਾ, ਇੱਧਰ ਵੀ ਟ੍ਰੈਫਿਕ ਨਿਯਮ ਜਿਹੜੇ ਨੇ ਲਾਗੂ ਹੋਏ ਨੇ, ਕਿਵੇਂ ਲੱਗਦਾ ਫਰਕ ਕਿੰਨਾ ਕੁ ਹੈ ਇਹਦਾ?
ਜ਼ਮੀਨ ਆਸਮਾਨ ਦਾ।
ਇਹ ਕਿੱਦਾਂ?
ਬਹੁਤ ਜ਼ਿਆਦਾ ਡਿਫਰੈਂਸ। ਉੱਥੇ ਟ੍ਰੈਫਿਕ ਬਹੁਤ ਜ਼ਿਆਦਾ ਸਟ੍ਰਿਕਟ ਹੈ, ਬਹੁਤ ਜ਼ਿਆਦਾ। ਇੱਥੇ ਆਪਾਂ ਕਹਿ ਲਓ ਕਿ ਟ੍ਰੈਫਿਕ ਲਾਈਟ ਜਦੋਂ ਟੱਪਦੇ ਹਾਂ ਤਾਂ ਸਾਡੇ ਦਿਲ 'ਚ ਇੱਕ ਡਰ ਨਹੀਂ ਹੁੰਦਾ, ਕੋਈ ਗੱਲ ਨਹੀਂ, ਟਾਈਮ ਨਹੀਂ ਸੀਗਾ, ਲੰਘ ਗਏ, ਕੋਈ ਗੱਲ ਨਹੀਂ। ਪਰ ਉੱਥੇ ਨਹੀਂ।
ਕੋਈ ਕਾਹਲੀ ਨਹੀਂ, ਕੋਈ
ਨਹੀਂ ਜੀ, ਕਾਹਲੀ ਹੋਵੇ ਪਰ ਤੁਹਾਨੂੰ ਇਜਾਜ਼ਤ ਨਹੀਂ ਦਿੰਦਾ ਕਾਨੂੰਨ। ਮੈਂ ਵੀ ਇੱਕ ਬਹੁਤ ਕਹਿ ਲਓ ਕਿ ਸਟਰਗਲ ਕਰਕੇ ਇੱਥੇ ਤੱਕ ਪਹੁੰਚੀ ਹਾਂ। ਅਗਰ ਮੈਂ ਦੋ ਬੱਚਿਆਂ ਦੀ ਮਦਰ ਹੋਣ ਦੇ ਨਾਲ ਇੱਕ ਹਾਊਸ ਵਾਈਫ ਸੀ ਮੈਂ ਵੀ ਪਹਿਲਾਂ, ਮੈਂ ਕਰ ਸਕਦੀ ਹਾਂ ਤਾਂ ਤੁਸੀਂ ਵੀ ਕਰ ਸਕਦੇ। ਇਹ 'ਚ ਸ਼ਰਮ ਦੀ ਕੋਈ ਗੱਲ ਨਹੀਂ ਹੈ। ਆਪਣਾ ਇੰਡੀਪੈਂਡੈਂਟ ਬਣੋ, ਜਿਹਦੇ ਨਾਲ ਕਿ ਤੁਹਾਨੂੰ ਤੇ ਤੁਹਾਡੇ ਬੱਚੇ, ਤੁਹਾਡੀ ਫੈਮਿਲੀ ਨੂੰ ਆਉਣ ਵਾਲੇ ਸਮੇਂ 'ਚ ਆਸਾਨੀ ਹੋਵੇ।
ਸਵਾਗਤ ਹੈ ਸਭ ਦਾ ਤੇ ਮੈਂ ਹਾਂ ਸੁੱਖਾ ਖੇੜੀਵਾਲਾ। ਕਹਿੰਦੇ ਨੇ ਕਿ ਜੇਕਰ ਦਿਲ ਦੇ ਵਿੱਚ ਜਜ਼ਬਾ ਤੇ ਜਨੂਨ ਹੋਵੇ ਤੇ ਮਿਹਨਤ ਜਿਹੜਾ ਹੈਗਾ ਕਰਕੇ ਬੰਦਾ ਕਿਤੇ ਵੀ ਪਹੁੰਚ ਸਕਦਾ, ਆਪਣੀ ਮੰਜ਼ਿਲ ਜਿਹੜਾ ਹੈਗਾ ਹਾਸਿਲ ਕਰ ਸਕਦਾ ਹੈ। ਅਜਿਹੀ ਇੱਕ ਤੁਹਾਨੂੰ ਮਿਸਾਲ ਦੇ ਤੌਰ ਤੇ ਇੱਕ ਲੜਕੀ ਨਾਲ ਮਿਲਵਾਵਾਂਗੇ ਜੋ ਪੰਜਾਬ ਦੇ ਰਹਿਣ ਵਾਲੇ ਨੇ ਅਤੇ ਵਿਦੇਸ਼ ਜਾ ਕੇ ਉਹ ਜਿਹੜੇ ਨੇ ਆਪਣੇ ਮੁਕਾਮ ਹਾਸਿਲ ਕਰਕੇ ਅੱਜ ਉੱਥੇ ਵਧੀਆ ਜਿਹੜਾ ਕੰਮ ਕਰ ਰਹੇ ਨੇ। ਸਭ ਤੋਂ ਪਹਿਲਾਂ ਤਾਂ ਸਵਾਗਤ ਕਰਦੇ ਤੇ ਨਾਲ ਦੀ ਨਾਲ ਨਾਮ ਪੁੱਛਾਂਗੇ। ਮੈਡਮ, ਸਭ ਤੋਂ ਪਹਿਲਾਂ ਸਵਾਗਤ ਤੁਹਾਡਾ।
Thank you so much Daily Post ਦਾ। ਮੇਰਾ ਨਾਮ ਹੈ ਪ੍ਰਿਆ ਕਾਲਰਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਪ੍ਰਿਆ ਜੀ, ਸਭ ਤੋਂ ਪਹਿਲਾਂ ਤਾਂ ਇਹ ਦੱਸੋ ਕਿਹੜੀ ਕੰਟਰੀ ਦੇ ਵਿੱਚ ਰਹਿ ਰਹੇ ਹੋ?
ਅਸੀਂ spain 'ਚ ਰਹਿ ਰਹੇ ਹਾਂ ਜੀ, ਬਾਰਸਲੋਨਾ।
ਜੀ, spain ਦੇ ਵਿੱਚ ਰਹਿ ਰਹੇ ਹੋ ਤੇ ਜੋ ਸਾਨੂੰ ਪਤਾ ਚੱਲਿਆ ਕਿ ਸੱਚ ਆ ਉਹ ਕਿ ਵਾਕਈ ਤੁਸੀਂ spain ਦੇ ਪਹਿਲੇ ਟਰੱਕ ਡਰਾਈਵਰ ਹੋ, ਇੰਡੀਅਨ, ਉਹ ਵੀ ਵੂਮਨ?
ਹਾਂਜੀ, ਫੀਮੇਲ, ਮੈਂ ਫਸਟ ਇੰਡੀਅਨ ਟਰੱਕ ਡਰਾਈਵਰ ਹਾਂ spain ਦੇ ਵਿੱਚ। ਮੇਰੇ ਤੋਂ ਪਹਿਲਾਂ ਕੋਈ ਵੀ Indian female truck driver Spain 'ਚ ਨਹੀਂ ਸੀਗਾ।
ਕਿੱਦਾਂ ਸੋਚਿਆ ਇਹ ਵੱਖਰਾ ਹੀ ਕੰਮ, ਕਿੱਦਾਂ ਸੋਚਿਆ ਵੀ ਟਰੱਕ ਹੀ ਚਲਾਉਣਾ? ਬਥੇਰੇ ਕੰਮ ਹੁੰਦੇ ਆ ਨਾ, ਜੌਬਸ ਜਾਂ ਫਿਰ ਬਿਜ਼ਨਸ, ਫਿਰ ਟਰੱਕ ਦੇ ਕਿਵੇਂ ਸੋਚਿਆ ਵੀ ਆਪਾਂ ਟਰੱਕ ਹੀ ਚਲਾਉਣਾ?
ਕਿਉਂਕਿ ਉੱਥੇ ਦੀ ਜਿਹੜੀ ਸਪੈਨਿਸ਼ ਲੈਂਗੁਏਜ ਹੈ ਉਹ ਥੋੜ੍ਹੀ ਮੁਸ਼ਕਿਲ ਹੈ ਆਪਣੇ ਲੋਕਾਂ ਵਾਸਤੇ ਸਮਝਣੀ ਅਤੇ ਪੜ੍ਹਨਾ ਅਤੇ ਉਸਨੂੰ ਟਰਾਂਸਲੇਟ ਕਰਨਾ ਪੰਜਾਬੀ 'ਚ। ਅਤੇ ਉੱਥੇ ਦੇ ਜਿਹੜੇ ਲਾਈਕ ਲੋਕ ਨੇ, ਉਹਨਾਂ ਲਈ, ਨੌਜਵਾਨਾਂ ਵਾਸਤੇ ਟਰੱਕਿੰਗ ਦੀ ਫੀਲਡ ਤਾਂ ਬਹੁਤ ਅੱਛੀ ਹੈ, ਲੇਕਿਨ ਉਹਨਾਂ ਨੂੰ ਸਮਝਾਉਣ ਵਾਲਾ ਕੋਈ ਨਹੀਂ ਸੀ। ਅਤੇ ਮੈਨੂੰ ਲੱਗਾ ਕਿ ਮੇਰੀ ਇੰਡੀਆ ਤੋਂ ਵੀ ਟੀਚਿੰਗ ਪ੍ਰੋਫੈਸ਼ਨ ਸੀਗਾ ਕਿ ਮੈਨੂੰ ਇਹ ਕੰਮ ਕਰਨਾ ਚਾਹੀਦਾ ਜਿਹੜਾ ਆਉਣ ਵਾਲੇ ਨੌਜਵਾਨਾਂ ਲਈ ਮਤਲਬ ਰੋਜ਼ਗਾਰ ਦੇਵੇ ਜਿਹੜਾ ਉਹਨਾਂ ਨੂੰ। ਉਸ ਕਰਕੇ ਮੇਰੇ ਮਾਇੰਡ 'ਚ ਇਹ ਆਈਡੀਆ ਆਇਆ ਕਰਨ ਦਾ।
ਫਿਰ ਜਿਹੜੇ ਤੁਹਾਡੇ ਉੱਥੇ ਤੁਹਾਡੇ ਸਕੂਲ, ਤੁਸੀਂ ਸਕੂਲ ਚਲਾਉਂਦੇ ਆ ਨਾ, ਕੀ ਨਾਂ ਰੱਖਿਆ ਉਹਦਾ?
ਹਾਂਜੀ, ਪੰਜਾਬ ਡਰਾਈਵਿੰਗ ਸਕੂਲ, ਕਿਉਂਕਿ ਮੈਂ ਚਾਹੁੰਦੀ ਹਾਂ ਕਿ ਪਾਕਿਸਤਾਨੀ ਕਮਿਊਨਿਟੀ ਜੋ ਉਰਦੂ ਪੰਜਾਬੀ ਬੋਲਦੀ ਹੈ ਅਤੇ ਇੰਡੀਅਨ ਕਮਿਊਨਿਟੀ ਵੀ ਜੋ ਉਰਦੂ ਪੰਜਾਬੀ ਬੋਲਦੀ ਆ, ਉਹਨਾਂ ਨੂੰ ਇੱਕ ਕਰਕੇ ਆਪਾਂ ਇਕੱਠੇ ਪੜ੍ਹਾਉਂਦੇ ਹਾਂ ਉੱਥੇ। ਅਤੇ ਸਾਡੇ ਨਾਲ ਬਹੁਤ ਸਾਰੇ ਪੰਜਾਬੀ ਪਾਕਿਸਤਾਨੀ ਭੈਣ ਭਰਾ ਵੀ ਪੜ੍ਹਦੇ ਨੇ ਅਤੇ ਇੰਡੀਅਨ ਭੈਣ ਭਰਾ ਵੀ ਪੜ੍ਹਦੇ ਨੇ।
ਫਿਰ ਤਾਂ ਉਮਰ ਦੀ ਹੱਦ ਕੀ ਹੁੰਦੀ ਆ? ਕੋਈ ਬੱਚੇ ਹੁੰਦੇ ਆ, ਵੱਡੇ ਵੀ ਹੁੰਦੇ ਆ, ਬਜ਼ੁਰਗ?
ਨਹੀਂ ਜੀ, ਲਾਇਸੈਂਸ ਕਰਨਾ 15 ਸਾਲ ਦੀ ਉਮਰ ਤੋਂ ਸਟਾਰਟ ਕਰਦੇ ਹਾਂ ਅਤੇ ਉਸ ਤੋਂ ਬਾਅਦ ਅਸੀਂ ਜਿੰਨੀ ਮਰਜ਼ੀ ਏਜ ਤੱਕ ਉਹ ਪੜ੍ਹ ਸਕਦੇ ਹਾਂ। 15 ਸਾਲ ਤੋਂ ਸ਼ੁਰੂ ਕੀਤਾ ਜਾਂਦਾ।
ਫਿਰ ਤਾਂ ਜਿਨ੍ਹਾਂ ਨੂੰ ਉੱਧਰਲੀ ਲੈਂਗੁਏਜ ਨਹੀਂ ਆਉਂਦੀ, ਉਹ ਤਾਂ ਕਹਿੰਦੇ ਸਾਡੇ ਲਈ ਤਾਂ ਇੱਕ ਤੋਹਫਾ ਹੀ ਆ।
ਹਾਂਜੀ ਬਿਲਕੁਲ, ਮੁਸ਼ਕਿਲ ਸੀਗਾ ਬਹੁਤ, ਪਰ ਹੁਣ ਬਹੁਤ ਆਸਾਨੀ ਪੈਦਾ ਹੋ ਗਈ ਕਿਉਂਕਿ ਅਸੀਂ ਹਿੰਦੀ ਵਿੱਚ, ਪੰਜਾਬੀ 'ਚ, ਉਰਦੂ 'ਚ, ਇੰਗਲਿਸ਼ ਵਿੱਚ, ਸਾਰੀਆਂ ਬੋਲੀਆਂ 'ਚ ਉਹਨਾਂ ਨੂੰ ਸਮਝਾਉਂਦੇ ਹਾਂ, ਟਰਾਂਸਲੇਟ ਕਰਦੇ ਹਾਂ ਉਹਨਾਂ ਚੀਜ਼ਾਂ ਨੂੰ।
ਤੁਸੀਂ ਕਿਵੇਂ ਇੰਨੀ ਟਫ ਉੱਥੇ ਦੀ ਜਿਹੜੀ ਲੈਂਗੁਏਜ ਆ ਉਹ ਸਿੱਖੀ ਆ? ਬੜਾ ਔਖਾ ਸੀ?
ਹਾਲਾਤ ਸਮਝਾ ਦਿੰਦੇ ਆ, ਮਜਬੂਰੀਆਂ ਬੰਦੇ ਨੂੰ ਬਹੁਤ ਕੁਛ ਕਰਾ ਦਿੰਦੀਆਂ।